ਮੋਗਾ ਦੇ ਪਿੰਡ ਫਤਿਹਗੜ੍ਹ ਕੋਰੋਟਾਣਾ ਨੇੜੇ ਇੱਕ ਬਹੁਤ ਹੀ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਤਿੰਨ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ ਔਰ ਡਰਾਈਵਰ ਲਾਪਤਾ ਹੋ ਚੁੱਕਿਆ ਹੈ, ਜਿਸ ਦੀ ਭਾਲ ਜਾਰੀ ਹੈ ਔਰ ਮੌਤ ਹੋਣ ਦਾ ਖਦਸ਼ਾ ਜਿਹੜਾ ਆ ਉਹ ਜਤਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ। ਦਰਅਸਲ ਇਹ RMC truck ਹੈਗਾ, ਮਿਲਰ ਟਰੱਕ, ਜਿਸ ਨੂੰ ਕੰਕਰੀਟ ਮਿਕਸਰ ਟਰੱਕ ਕਹਿ ਦਿੰਦੇ ਆ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਜਿਹੜਾ ਕੰਮ ਚੱਲ ਰਿਹਾ, ਉਸ ਦੇ ਵਿੱਚ ਇਹ ਕੰਮ ਕਰ ਰਿਹਾ ਸੀਗਾ। ਸੋ ਬੇਕਾਬੂ ਹੋ ਕੇ ਸੰਤੁਲਨ ਜਿਹੜਾ ਆ ਉਹ ਗੱਡੀ ਦਾ ਵਿਗੜ ਜਾਂਦਾ ਹੈ ਇਸ ਟਰੱਕ ਦਾ, ਜਿਸ ਤੋਂ ਬਾਅਦ ਇਹ ਟਰੱਕ ਜਿਹੜਾ ਆ ਉਹ ਤਿੰਨ ਬੰਦੇ ਜਿਹੜੇ ਆ ਮੋਟਰਸਾਈਕਲ ਤੇ ਕੰਮ ਕਰਕੇ ਆ ਰਹੇ ਸੀਗੇ, ਭੱਠੇ ਤੇ ਕੰਮ ਕਰਦੇ ਸੀ, ਉਹਨਾਂ ਨੂੰ ਕੁਚਲ ਕੇ ਰੱਖ ਦਿੰਦਾ ਹੈ। ਜਦੋਂ ਕੁਚਲ ਕੇ ਰੱਖ ਦਿੰਦਾ ਹੈ ਤਾਂ ਇੱਕ ਦੀ ਲੱਤ ਟੁੱਟ ਚੁੱਕੀ ਹੈ, ਦੋ ਦੀ ਹਾਲਤ ਗੰਭੀਰ ਹੈ, ਤਿੰਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਔਰ ਜਿਹੜਾ ਡਰਾਈਵਰ ਹੈ ਟਰੱਕ ਦਾ ਉਹ ਅਜੇ ਵੀ ਲਾਪਤਾ ਦੱਸਿਆ ਜਾ ਰਿਹਾ ਹੈ, ਜਿਸ ਦੀ ਗੋਤਾਖੋਰ ਭਾਲ ਕਰ ਰਹੇ ਨੇ। ਦੇਰ ਰਾਤ ਇਹ ਹਾਦਸਾ ਜਿਹੜਾ ਵਾਪਰਿਆ ਹੈ। ਰੇਲਿੰਗ ਤੋੜ ਦਿੱਤੀ ਗਈ ਟਰੱਕ ਦੇ ਵੱਲੋਂ ਔਰ 30 ਤੋਂ 40 ਫੁੱਟ ਡੂੰਘੇ ਜਿਹੜੀ ਖੱਡ ਸੀ, ਜਿਹੜੀ ਨਹਿਰ ਅਸੀਂ ਕਹਿ ਲਈਏ, ਉਹਦੇ ਵਿੱਚ ਜਾ ਡਿੱਗਾ ਹੈਗਾ। ਪੁਲ ਤੋਂ ਜਦੋਂ ਕ੍ਰਾਸ ਕਰ ਰਿਹਾ ਸੀ ਤਾਂ ਪੁਲ ਤੋਂ ਹੀ ਇਹਦਾ ਜਿਹੜਾ ਸੰਤੁਲਨ ਹੈ ਉਹ ਵਿਗੜ ਗਿਆ, ਬੇਕਾਬੂ ਹੋ ਗਿਆ, ਜਿਸ ਤੋਂ ਬਾਅਦ ਇਹ ਟਰੱਕ ਜਿਹੜਾ ਆ ਉਹ ਬਾਈਕ ਤੇ ਸਵਾਰ ਹੋ ਕੇ ਤਿੰਨ ਬੰਦੇ ਜਿਹੜੇ ਆ ਰਹੇ ਸੀ ਉਹਨਾਂ ਨੂੰ ਟੱਕਰ ਮਾਰੀ ਔਰ ਇੱਕ ਦੀ ਉਹਨਾਂ ਦੀ ਵੀ ਲੱਤ ਟੁੱਟ ਚੁੱਕੀ ਆ ਔਰ ਦੋ ਜਿਹੜੇ ਹਾਲਤ ਗੰਭੀਰ ਹੈ, ਤਿੰਨੋਂ ਹਸਪਤਾਲ ਦੇ ਵਿੱਚ ਦਾਖਲ ਨੇ। ਔਰ ਜਦੋਂ ਇਹ ਟੱਕਰ ਹੋਈ ਤੇ ਉਸ ਤੋਂ ਬਾਅਦ ਰੇਲਿੰਗ ਤੋੜ ਦਿੱਤੀ ਗਈ ਇਸ ਟਰੱਕ ਦੇ ਵੱਲੋਂ। ਰੇਲਿੰਗ ਤੋੜ ਕੇ ਤੇ 30 ਤੋਂ 40 ਫੁੱਟ ਡੂੰਘੀ ਜਿਹੜੀ ਖੱਡ ਬਣੀ ਸੀ, ਨਹਿਰ ਬਣੀ ਸੀਗੀ, ਉਹਦੇ ਵਿੱਚ ਜਾ ਡਿੱਗਦਾ ਹੈਗਾ ਇਹ ਟਿੱਪਰ ਤੇ ਜਿਹੜਾ ਡਰਾਈਵਰ ਹੈ ਉਸ ਦੀ ਭਾਲ ਅਜੇ ਵੀ ਕੀਤੀ ਜਾ ਰਹੀ ਹੈ। ਮੌਤ ਹੋਣ ਦਾ ਖਦਸ਼ਾ ਜਿਹੜਾ ਆ ਉਹ ਜਤਾਇਆ ਜਾ ਰਿਹਾ। ਤਾਂ ਤਸਵੀਰਾਂ ਦਿਖਾ ਰਹੇ ਹਾਂ ਔਰ ਜਦੋਂ ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਜਿਹੜਾ ਡਰਾਈਵਰ ਸੀ ਉਹ ਨਸ਼ੇ ਦੇ ਵਿੱਚ ਧੁੱਤ ਸੀਗਾ, ਉਸਨੇ ਨਸ਼ੇ ਦਾ ਸੇਵਨ ਕੀਤਾ ਹੋਇਆ ਸੀਗਾ, ਨਸ਼ੇ ਦਾ ਸੇਵਨ ਕੀਤਾ ਗਿਆ ਹੋਇਆ ਸੀ ਔਰ ਇਸੇ ਕਰਕੇ ਜਿਹੜੀ ਰਫਤਾਰ ਹੈ ਜਾਂ ਜਿਹੜਾ ਟਰੱਕ ਹੈ ਉਹ ਕੰਟਰੋਲ ਦੇ ਵਿੱਚ ਨਹੀਂ ਆਇਆ, ਸੰਤੁਲਨ ਖੋ ਬੈਠਾ ਹੈ, ਜਿਸ ਤੋਂ ਬਾਅਦ ਇਹ ਭਿਆਨਕ ਐਕਸੀਡੈਂਟ ਜਿਹੜਾ ਆ ਉਹ ਹੋ ਜਾਂਦਾ ਹੈ। ਔਰ ਜਿਹੜੇ ਬਾਈਕ ਤੇ ਸਵਾਰ ਹੋ ਕੇ ਤਿੰਨ ਲੋਕ ਆ ਰਹੇ ਸੀ, ਇੱਕ ਦੀ ਲੱਤ ਟੁੱਟੀ ਹੈ, ਦੋ ਦੀ ਹਾਲਤ ਗੰਭੀਰ ਹੈ ਔਰ ਜਿਹੜਾ ਡਰਾਈਵਰ ਹੈ, ਟਿੱਪਰ ਦਾ ਜਿਹੜਾ ਡਰਾਈਵਰ ਸੀ ਉਹ ਅਜੇ ਵੀ ਲਾਪਤਾ। ਮੋਗਾ ਦੇ ਪਿੰਡ ਫਤਿਹਗੜ੍ਹ ਕੋਰੋਟਾਣਾ ਨੇੜੇ ਇੱਕ ਬਹੁਤ ਹੀ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਤਿੰਨ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ ਔਰ ਡਰਾਈਵਰ ਲਾਪਤਾ ਹੋ ਚੁੱਕਿਆ ਹੈ, ਜਿਸ ਦੀ ਭਾਲ ਜਾਰੀ ਹੈ ਔਰ ਮੌਤ ਹੋਣ ਦਾ ਖਦਸ਼ਾ ਜਿਹੜਾ ਆ ਉਹ ਜਤਾਇਆ ਜਾ ਰਿਹਾ। ਤਾਂ ਤਸਵੀਰਾਂ ਦਿਖਾ ਰਹੇ ਹਾਂ। ਦਰਅਸਲ ਇਹ RMC truck ਹੈਗਾ, ਮਿਲਰ ਟਰੱਕ, ਜਿਸ ਨੂੰ ਕੰਕਰੀਟ ਮਿਕਸਰ ਟਰੱਕ ਕਹਿ ਦਿੰਦੇ ਆ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਜਿਹੜਾ ਕੰਮ ਚੱਲ ਰਿਹਾ ਉਸ ਦੇ ਵਿੱਚ ਇਹ ਕੰਮ ਕਰ ਰਿਹਾ ਸੀਗਾ। ਸੋ ਬੇਕਾਬੂ ਹੋ ਕੇ ਸੰਤੁਲਨ ਜਿਹੜਾ ਆ ਉਹ ਗੱਡੀ ਦਾ ਵਿਗੜ ਜਾਂਦਾ ਹੈ ਇਸ ਟਰੱਕ ਦਾ, ਜਿਸ ਤੋਂ ਬਾਅਦ ਇਹ ਟਰੱਕ ਜਿਹੜਾ ਆ ਉਹ ਤਿੰਨ ਬੰਦੇ ਜਿਹੜੇ ਆ ਮੋਟਰਸਾਈਕਲ ਤੇ ਕੰਮ ਕਰਕੇ ਆ ਰਹੇ ਸੀਗੇ, ਭੱਠੇ ਤੇ ਕੰਮ ਕਰਦੇ ਸੀ, ਉਹਨਾਂ ਨੂੰ ਕੁਚਲ ਕੇ ਰੱਖ ਦਿੰਦਾ ਹੈ। ਜਦੋਂ ਕੁਚਲ ਕੇ ਰੱਖ ਦਿੰਦਾ ਹੈ ਤਾਂ ਇੱਕ ਦੀ ਲੱਤ ਟੁੱਟ ਚੁੱਕੀ ਹੈ, ਦੋ ਦੀ ਹਾਲਤ ਗੰਭੀਰ ਹੈ, ਤਿੰਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਔਰ ਜਿਹੜਾ ਡਰਾਈਵਰ ਹੈ ਟਰੱਕ ਦਾ ਉਹ ਅਜੇ ਵੀ ਲਾਪਤਾ ਦੱਸਿਆ ਜਾ ਰਿਹਾ ਹੈ, ਜਿਸ ਦੀ ਗੋਤਾਖੋਰ ਭਾਲ ਕਰ ਰਹੇ ਨੇ। ਦੇਰ ਰਾਤ ਇਹ ਹਾਦਸਾ ਜਿਹੜਾ ਵਾਪਰਿਆ ਹੈ। ਰੇਲਿੰਗ ਤੋੜ ਦਿੱਤੀ ਗਈ ਟਰੱਕ ਦੇ ਵੱਲੋਂ ਔਰ 30 ਤੋਂ 40 ਫੁੱਟ ਡੂੰਘੇ ਜਿਹੜੀ ਖੱਡ ਸੀ, ਜਿਹੜੀ ਨਹਿਰ ਅਸੀਂ ਕਹਿ ਲਈਏ, ਉਹਦੇ ਵਿੱਚ ਜਾ ਡਿੱਗਾ ਹੈਗਾ। ਪੁਲ ਤੋਂ ਜਦੋਂ ਕ੍ਰਾਸ ਕਰ ਰਿਹਾ ਸੀ ਤਾਂ ਪੁਲ ਤੋਂ ਹੀ ਇਹਦਾ ਜਿਹੜਾ ਸੰਤੁਲਨ ਹੈ ਉਹ ਵਿਗੜ ਗਿਆ, ਬੇਕਾਬੂ ਹੋ ਗਿਆ, ਜਿਸ ਤੋਂ ਬਾਅਦ ਇਹ ਟਰੱਕ ਜਿਹੜਾ ਆ ਉਹ ਬਾਈਕ ਤੇ ਸਵਾਰ ਹੋ ਕੇ ਤਿੰਨ ਬੰਦੇ ਜਿਹੜੇ ਆ ਰਹੇ ਸੀ ਉਹਨਾਂ ਨੂੰ ਟੱਕਰ ਮਾਰੀ ਔਰ ਇੱਕ ਦੀ ਉਹਨਾਂ ਦੀ ਵੀ ਲੱਤ ਟੁੱਟ ਚੁੱਕੀ ਆ ਔਰ ਦੋ ਜਿਹੜੇ ਹਾਲਤ ਗੰਭੀਰ ਹੈ, ਤਿੰਨੋਂ ਹਸਪਤਾਲ ਦੇ ਵਿੱਚ ਦਾਖਲ ਨੇ। ਔਰ ਜਦੋਂ ਇਹ ਟੱਕਰ ਹੋਈ ਤੇ ਉਸ ਤੋਂ ਬਾਅਦ ਰੇਲਿੰਗ ਤੋੜ ਦਿੱਤੀ ਗਈ ਇਸ ਟਰੱਕ ਦੇ ਵੱਲੋਂ। ਰੇਲਿੰਗ ਤੋੜ ਕੇ ਤੇ 30 ਤੋਂ 40 ਫੁੱਟ ਡੂੰਘੀ ਜਿਹੜੀ ਖੱਡ ਬਣੀ ਸੀ, ਨਹਿਰ ਬਣੀ ਸੀਗੀ, ਉਹਦੇ ਵਿੱਚ ਜਾ ਡਿੱਗਦਾ ਹੈਗਾ ਇਹ ਟਿੱਪਰ ਤੇ ਜਿਹੜਾ ਡਰਾਈਵਰ ਹੈ ਉਸ ਦੀ ਭਾਲ ਅਜੇ ਵੀ ਕੀਤੀ ਜਾ ਰਹੀ ਹੈ। ਮੌਤ ਹੋਣ ਦਾ ਖਦਸ਼ਾ ਜਿਹੜਾ ਆ ਉਹ ਜਤਾਇਆ ਜਾ ਰਿਹਾ। ਤਾਂ ਤਸਵੀਰਾਂ ਦਿਖਾ ਰਹੇ ਹਾਂ ਔਰ ਜਦੋਂ ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਜਿਹੜਾ ਡਰਾਈਵਰ ਸੀ ਉਹ ਨਸ਼ੇ ਦੇ ਵਿੱਚ ਧੁੱਤ ਸੀਗਾ, ਉਸਨੇ ਨਸ਼ੇ ਦਾ ਸੇਵਨ ਕੀਤਾ ਹੋਇਆ ਸੀਗਾ, ਨਸ਼ੇ ਦਾ ਸੇਵਨ ਕੀਤਾ ਗਿਆ ਹੋਇਆ ਸੀ ਔਰ ਇਸੇ ਕਰਕੇ ਜਿਹੜੀ ਰਫਤਾਰ ਹੈ ਜਾਂ ਜਿਹੜਾ ਟਰੱਕ ਹੈ ਉਹ ਕੰਟਰੋਲ ਦੇ ਵਿੱਚ ਨਹੀਂ ਆਇਆ, ਸੰਤੁਲਨ ਖੋ ਬੈਠਾ ਹੈ, ਜਿਸ ਤੋਂ ਬਾਅਦ ਇਹ ਭਿਆਨਕ ਐਕਸੀਡੈਂਟ ਜਿਹੜਾ ਆ ਉਹ ਹੋ ਜਾਂਦਾ ਹੈ। ਔਰ ਜਿਹੜੇ ਬਾਈਕ ਤੇ ਸਵਾਰ ਹੋ ਕੇ ਤਿੰਨ ਲੋਕ ਆ ਰਹੇ ਸੀ, ਇੱਕ ਦੀ ਲੱਤ ਟੁੱਟੀ ਹੈ, ਦੋ ਦੀ ਹਾਲਤ ਗੰਭੀਰ ਹੈ ਔਰ ਜਿਹੜਾ ਡਰਾਈਵਰ ਹੈ, ਟਿੱਪਰ ਦਾ ਜਿਹੜਾ ਡਰਾਈਵਰ ਸੀ, ਉਹ ਅਜੇ ਵੀ ਲਾਪਤਾ।